ਮੁਨਾਵਰਾ ਮੁਨਾਵਰਾ ਦੁਕਾਨਦਾਰਾਂ ਦੇ ਨਾਲ ਬਿਜਲੀ ਵਿਭਾਗ ਦੇ ਐਕਸ਼ਨ ਨੇ ਕੀਤਾ ਦੁਰਵਿਹਾਰ ਦੁਕਾਨਦਾਰਾਂ ਨੇ ਡਾਕਣਾ ਚੌਂਕ ਬੰਦ ਕਰ ਲਗਾਇਆ ਧਰਨਾ ਐਕਸ਼ਨ ਨੇ ਮਾਫੀ ਮੰਗ ਕੇ ਆਪਣੀ ਜਾਨ ਛਡਵਾਈ ਬੀਤੀ ਦੇਰਾਂ ਤੋਂ ਗੁਰਦਾਸਪੁਰ ਦੇ ਇਮਾਮਵਾਰਾ ਬਾਜ਼ਾਰ ਦੇ ਵਿੱਚ ਇੱਕ ਕੱਪੜੇ ਦੀ ਦੁਕਾਨ ਨੂੰ ਅੱਗ ਲੱਗਣ ਕਰਕੇ ਦੁਕਾਨਦਾਰ ਦਾ ਭਾਰੀ ਨੁਕਸਾਨ ਹੋਇਆ ਸੀ ਅੱਜ ਸਾਰੇ ਦੁਕਾਨਦਾਰਾਂ ਨੇ ਇਕੱਠੇ ਹੋ ਕੇ ਬਿਜਲੀ ਭਾਰ ਨੂੰ ਦਫ਼ਤਰ ਜਾ ਕੇ ਮੰਗ ਕੀਤੀ ਕਿ ਬਾਜ਼ਾਰ ਅੰਦਰ ਨਵੇਂ ਤਾਰਾਂ ਪਾਈਆਂ ਜਾਣ ਤਾ ਜੋ ਸਾਰ ਸਰਕਰ ਨਾ ਹੋਵੇ ਪਰ ਬਿਜਲੀ ਵਿਭਾਗ ਦੇ ਐਕਸ਼ਨ ਬਲੋ ਦੁਕਾਨਦਾਰਾਂ ਦੇ ਨਾਲ ਸਹੀ ਤਰੀਕੇ ਨਾਲ ਗੱਲਬਾਤ ਨਾ ਕਰਨ ਦੇ ਰੋਸ ਵਜੋਂ ਅੱਜ ਦੁਕਾਨਦਾਰਾਂ ਨੇ ਡਾਕਣਾ ਚੌਂਕ ਨੂੰ ਬੰਦ ਕਰਕੇ ਬਿਜਲੀ ਵਿਭਾਗ ਗੁਰਦਾਸਪੁਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਮੰਗ ਕੀਤੀ ਕਿ ਬਿਜਲੀ ਵਿਭਾਗ ਦਾ ਐਕਸ਼ਨ ਦੁਕਾਨਦਾਰਾਂ ਦੇ ਕੋਲ ਮਾਫੀ ਮੰਗੇ ਅਤੇ ਬਾਜ਼ਾਰ ਅੰਦਰ ਨਮੀਆਂ ਤਾਰਾਂ ਪਾਈਆਂ ਜਾਣ ਜਦੋਂ ਤੱਕ ਨਮੀਆਂ ਤਾਰਾਂ ਨਹੀਂ ਪਾਈਆਂ ਜਾਂਦੀਆਂ ਉਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਦੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇਰੇ ਅਮਰ ਕਲੀਨਿਕ ਡੜਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਰਾਤ ਜਿਹੜੀ ਆ ਅਮਾਵੜਾ ਚੌਂਗ ਦੇ ਕੋਲ ਜਿਹੜੀ ਆ ਦੁਕਾਨ ਨੂੰ ਇੱਕ ਅੱਗ ਲੱਗੀ ਸੀ ਸੋ ਸਾਰੇ ਬਾਜ਼ਾਰ ਵਾਸੀਆਂ ਨੇ ਬੜਾ ਸਹਿਯੋਗ ਕੀਤਾ ਸਾਰੇ ਆਪ ਵੀ ਲੱਗੇ ਰਹੇ ਫਾਇਰ ਬਰਗੇਡ ਦੀਆਂ ਵੀ ਉੱਥੇ ਪਹੁੰਚਿਆ ਜਿਹੜਾ ਅੱਗ ਨੂੰ ਜਿਹੜਾ ਕਾਬੂ ਕਰ ਲਿਆ ਸੋ ਅੱਜ ਬੜੀ ਮਤਭਾਗੀ ਗੱਲ ਹੈ ਕਿ ਸਾਰੇ ਬਾਜ਼ਾਰ ਦੇ ਜਿਹੜੇ ਵਪਾਰੀ ਵਰਗ ਨੇ ਸਾਰੇ ਇਹ ਸਾਰੇ ਇਕੱਠੇ ਹੋ ਕੇ ਜਿਹੜੇ ਆ ਉਹ ਐਸ ਡੀਓ ਸਾਹਿਬ ਕੋ ਗਏ ਨੇ ਵੀ ਲਾਈਟਰ ਰਾਤ ਦੀ ਬੰਦਾ ਤੇ ਉਹਨੂੰ ਚਲਾਇਆ ਜਾਏ ਪਰ ਐਸ ਡੀਓ ਸਾਹਿਬ ਨੇ ਜਦੋਂ ਐਕਸ਼ਨ ਸਾਹਿਬ ਨੂੰ ਹੈਂਡ ਫ੍ਰੀ ਕਰਕੇ ਫੋਨ ਕੀਤਾ ਉਹਦਾ ਬਹੁਤ ਹੀ ਗਲਤ ਰਵਈਆ ਸੀ ਉਹਨਾਂ ਵੱਲੋਂ ਕਿਹਾ ਗਿਆ ਕਿ ਅੱਗ ਲੱਗ ਗਈ ਆ ਤੇ ਮੈਂ ਕੀ ਕਰੀ ਰਹੀ ਆ ਮੈਂ ਕੀ ਕਰਾਂ ਤੇ ਕੋਈ ਗੱਲ ਨਹੀਂ ਜੇ ਨਹੀਂ ਟਾਈਮ ਹੈਗਾ ਸੋ ਉਸ ਤੋਂ ਬਾਅਦ ਜਿਹੜਾ ਸਾਰਿਆਂ ਨੇ ਫੈਸਲਾ ਕੀਤਾ ਕਿ ਕਿਉਂਕਿ ਜਿਹੜੀ ਵਾਇਰਾਂ ਦਾ ਮਸਲਾ ਹੈ ਇਹ ਪਹਿਲਾਂ ਵੀ ਇਹ ਸਾਰੇ ਦੁਕਾਨਦਾਰ ਧਿਆਨ ਚ ਲਿਆ ਚੁੱਕੇ ਨੇ ਕਿ ਤਾਰਾਂ ਜਿਹੜੀਆਂ ਉਹ ਬਹੁਤ ਨੀਵੀਆਂ ਕਿਉਂਕਿ ਕੱਲ ਵੀ ਫਾਇਰ ਬ੍ਰਿਗੇਡ ਦੀ ਜਦੋਂ ਗੱਡੀ ਆਈ ਆ ਚਾਰ ਤੋਂ 5 ਮਿੰਟ ਉਤਾਰਾਂ ਨੂੰ ਉੱਪਰ ਕਰ ਕਰਕੇ ਤੇ ਫਿਰ ਉੱਥੋਂ ਤੱਕ ਪੁਆਇੰਟ ਤੇ ਪਹੁੰਚੇ ਆ ਸੋ ਇਹ ਇਹਨਾਂ ਦਾ ਜਿਹੜੀ ਹੈ ਜੈਨੂਨ ਮੰਗ ਹੈ ਸੋ ਅੱਜ ਜਿਹੜਾ ਉਹਨਾਂ ਨੇ ਜਿਹੜਾ ਬਤਾਰਾ ਕੀਤਾ ਐਕਸ਼ਨ ਸਾਹਿਬ ਨੇ ਹੈਂਡ ਫ੍ਰੀ ਕੀਤਾ ਸੀ ਐਸਡੀਓ ਸਾਹਿਬ ਨੇ ਬਹੁਤ ਗਲਤ ਬੋਲੇ ਨੇ ਸੋ ਅਸੀਂ ਮੰਗ ਕਰਦੇ ਆਂ ਡੀਸੀ ਸਾਹਿਬ ਕੋ ਕਿ ਇਹੋ ਜਿਹੇ ਜਿਹੜੇ ਅਫਸਰ ਆ ਇਹ ਤੇ ਚਲੋ ਇਹ ਮਸਲਾ ਹੋ ਗਿਆ ਮੈਂ ਇੱਕ ਦੋ ਮਸਲੇ ਹੋਰ ਦੱਸਣਾ ਚਾਹੁੰਦਾ ਸ਼ਾਜਾਦਾ ਨੰਗਲ ਜੀ ਉੱਥੇ ਟਰਾਂਸਫਾਰਮ ਦੀ ਉੱਥੇ ਬਿਜਲੀ ਦੀ ਬੜੀ ਘਟ ਆਉਂਦੀ ਸੀ ਤੇ ਟਰਾਂਸਫਾਰਮ ਮਨਜ਼ੂਰ ਕਰਾਇਆ ਤੇ ਸਮਾਨ ਵੀ ਜਿਹੜਾ ਉਹਥੇ ਪਹੁੰਚ ਗਿਆ ਮੌਕੇ ਤੇ ਤੇ ਪਾਰੇ ਐਕਸੀਨ ਵੱਲੋਂ ਜਿਹੜਾ ਦੁਬਾਰਾ ਸਮਾਨ ਜਿਹੜਾ ਉਥੋਂ ਚੁੱਕ ਕੇ ਵਾਪਸ ਲੈ ਕੇ ਚਲਾ ਗਿਆ ਕਿ ਨਹੀਂ ਅਜੇ ਆਪਣੇ ਝਾੜੂ ਵਾਲੇ ਕਹਿਣਗੇ ਤੇ ਫਿਰ ਲਾਉਣਾ ਮੈਨੂੰ ਸ਼ਰਮ ਆਉਣੀ ਚਾਹੀਦੀ ਹੈ ਚਾਹੀਦੀ ਹੈ ਇਹੋ ਜੇ ਐਕਸੀਨ ਨੂੰ ਤੇ ਐਸੀ ਨੂੰ ਕਿ ਲੋਕੀ ਜਿਹੜੇ ਉਹ ਗਰਮੀ 'ਚ ਮਰ ਰਹੇ ਆ ਤੇ ਆਪਾਂ ਰਾਜਨੀਤੀ ਕਰ ਰਹੇ ਆ ਸੋ ਜੋ ਇਹਨਾਂ ਦਾ ਫੈਸਲਾ ਹੋਊਗਾ ਬਜ਼ਾਰ ਵਾਲਿਆਂ ਦਾ ਆਪਾਂ ਇਹਨਾਂ ਦੇ ਨਾਲ ਆ ਜੋ ਵੀ ਇਹ ਸਾਨੂੰ ਹੁਕਮ ਲਾਉਣਗੇ ਜੇ ਬੰਦਿਆਂ ਦੀ ਲੋੜ ਆ ਜੇ ਕਿ ਥਾਣੇ ਇੱਥੇ ਇਹਨਾਂ ਦਾ ਆਪਣੇ ਬਿਜਲੀ ਬੋਰਡ ਦਫਤਰ ਦਾ ਘਰਾਉ ਕਰਨਾ ਜਾਂ ਜੰਦਰਾ ਲਾਉਣਾ ਪਿਆ ਤੇ ਜੰਦਰਾ ਪਹਿਲਾ ਜਿਹੜਾ ਵਾ ਮੈਂ ਲਾਵਾਂਗਾ ਸੋ ਜੋ ਵੀ ਕਾਰਵਾਈ ਕਰਨੀ ਹੈ ਕਰਨ ਜੋ ਵੀ ਇਹ ਕਹਿਣਗੇ ਜੋ ਹੁਕਮ ਲਾਉਣਗੇ ਆਪਾਂ ਸੰਘਰਸ਼ ਨੂੰ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ ਕਿਉਂਕਿ ਇਹ ਇਕੱਲਾ ਇਹਨਾਂ ਦਾ ਮਸਲਾ ਨਹੀਂ ਇਹ ਸਾਰੇ ਸ਼ਹਿਰ ਦੀ ਪ੍ਰੋਬਲਮ ਆ ਕਿਸੇ ਦੀ ਸੁਣਵਾਈ ਨਹੀਂ ਆ ਗਈ ਸਥੱਲੇ ਵਾਲੇ ਅਫਸਰ ਜੇ ਸੁਣ ਲੈਂਦੇ ਨੇ ਐਕਸ਼ਨ ਦੇ ਅਸੀਂ ਦਾ ਤੇ ਦਿਮਾਗ ਹੀ ਇੰਨਾ ਖਰਾਬ ਹੋਇਆ ਕਿ ਕਿਸੇ ਨੂੰ ਉਹ ਬੰਦਾ ਸਮਝਦੇ ਨਹੀਂ ਅੱਜ ਵੀ ਮੇਰਾ ਖਿਆਲ ਇੱਥੇ ਜਿਹੜੇ ਆਫੀਸਰ ਆਏ ਆ ਉਹਨਾਂ ਨੇ ਐਕਸ਼ਨ ਸਾਹਿਬ ਨੂੰ ਫੋਨ ਕੀਤਾ ਕਿ ਇੱਥੇ ਆਓ ਤੇ ਇਹਨਾਂ ਦੀ ਗੱਲ ਸੁਣੋ ਕਹਿੰਦਾ ਜੇ ਮੇਰੇ ਕੋਲ ਟਾਈਮ ਨਹੀਂ ਕੱਲ ਦੇਖਾਂਗਾ ਕੋਈ ਨਹੀਂ ਜੇ ਤੇਰੇ ਕੋਲ ਟਾਈਮ ਨਹੀਂ ਤੇ ਕੋਈ ਨਹੀਂ ਤੈਨੂੰ ਸੂਤ ਕਰਨਾ ਵੀ ਲੋਕਾਂ ਨੂੰ ਆਉਂਦਾ ਸੋ ਪਬਲਿਕ ਸਰਵੰਟ ਆ ਜੇ ਕੁਰਸੀਆਂ ਮਿਲੀਆਂ ਤੇ ਉਹਨੂੰ ਕੁਰਸੀ ਇਹ ਜਿਹੜੀ ਜਿਹੜੀ ਮਿਲੀ ਆ ਉਹਨੂੰ ਪਬਲਿਕ ਲਈ ਸੇਵਾ ਕਰੋ ਨਾ ਕਿ ਆਪਣੇ ਅਫਸਰ ਸਾਹਿਬ ਦੇ ਇੱਥੇ ਤਾਨਾशाही ਜਿਹੜੀ ਆ ਉਹ ਤੁਸੀਂ ਕਰੋ ਸੋ ਜੋ ਵੀ ਇਹ ਸੰਘਰਸ਼ ਜਿਹੜਾ ਅੱਗੇ ਲਿਖਣਗੇ ਉਹ ਆਪਾਂ ਵੱਡੇ ਲੈਵਲ ਤੇ ਕਰਾਂਗੇ ਧਰਨਾ ਸਾਡਾ ਜਿਹੜਾ ਵਾ ਇਸ ਕਰਕੇ ਲਾਇਆ ਹੈ ਕਿ ਪਿਛਲੇ 7-8 ਮਹੀਨਿਆਂ ਦੇ ਉੱਤੇ ਸਾਡੇ ਗੁਰਦਾਸਪੁਰ ਵਪਾਰੀਆਂ ਦਾ ਬਿਜਲੀ ਕਾਰਨ ਬਿੰਦੀ ਦੀ ਸ਼ਾਰਟ ਸਰਕਟ ਸਾਡਾ ਬਹੁਤ ਨੁਕਸਾਨ ਹੋ ਚੁੱਕਾ ਦਾ ਔਰ ਪਿਛਲੇ 3-4 ਮਹੀਨਿਆਂ ਵੀ ਸੱਤ ਦੁਕਾਨਾਂ ਸਾੜੀ ਛੜੀਆਂ ਕਾਲੇ ਰੋਡ ਤੇ ਵੀ ਖੋਖਾ ਸੜਿਆ ਖੋਰ ਵੀ ਸਾਡਾ ਕਾਫੀ ਆਪਣਾ ਮਛੀ ਚੌਂਕ ਤੇ ਫਿਰ ਸਾਡਾ ਆਪਣਾ ਨਰਾਇਣ ਹੈਂਡਲੂਮ ਵਾਲਾ ਉਸ ਤੋਂ ਬਾਅਦ ਸ਼ਮਸ਼ਾਨ ਘਰ ਦੇ ਪਿਛਲੇ ਪਾਸੇ ਸਾਡਾ 15 18 20 ਤੱਕ ਦਾ ਨੁਕਸਾਨ ਜਿਹੜਾ ਉਹ ਬਿਜਲੀ ਦੇ ਸ਼ਾਰਟ ਸ਼ਾਰਟ ਕਰਕੇ ਹੋਇਆ ਔਰ ਮੈਂ ਪੰਜਾਬ ਸਰਕਾਰ ਨੂੰ ਇੱਕ ਗੱਲ ਕਹਿਣਾ ਕਿ ਤੁਸੀਂ ਹਰ ਸਾਲ ਲੋਡ ਵਧਾਉਂਦੇ ਸਾਡੇ ਕੋਲੋਂ ਕਿਉਂ 100 ਰੁਪਏ ਇਕੱਠੇ ਕਰਦੇ ਹੋ ਕੀ ਤੁਸੀਂ ਲੋਡ ਦੇ ਵਧਾਉਣ ਦੇ ਨਾਲ ਫੀਲਡ ਵਿੱਚ ਉਹ ਤਾਰਾਂ ਵੀ ਪਾਵਰਫੁੱਲ ਪਾਉਂਦੇ ਹੋ ਸਾਡਾ ਗੁਰਦਾਸਪੁਰ ਦੇ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਬਾਜ਼ਾਰ ਖੁੱਲਾ ਸੀ ਇਹ ਹਾਲਾਤ ਠੀਕ ਸੀ ਕਿ ਚਲੋ ਉੱਥੇ ਲੋਕ ਹੈਗੇ ਸਨ ਸਾਡੇ ਵਪਾਰੀ ਲੋਕ ਕਿ ਉੱਥੇ ਇੱਕ ਦਮ ਸਾਰੀ ਅੱਗ ਜੜੀ ਪੜ ਗਈ ਤੇ ਇੱਕ ਦੁਕਾਨ ਮੌਕੇ ਤੇ ਨਾਲ ਦੋ ਤਿੰਨ ਦੁਕਾਨਾਂ ਹੋਰ ਅਫੈਕਟ ਹੋਈਆਂ ਬਿਜਲੀ ਦਾ ਨੁਕਸਾਨ ਜਿਹੜਾ ਹੋਣਾ ਹੋਣਾ ਸੀ ਪਰ ਮੌਕੇ ਤੇ ਫਾਇਰ ਬ੍ਰਿਗੇਡ ਆਈ ਉਹਨਾਂ ਨੇ ਅੱਗ ਤੇ ਕਾਬੂ ਪਾਇਆ ਸਾਰੇ ਦੁਕਾਨਦਾਰਾਂ ਨੇ ਮਿਲ ਜੁਲ ਕੇ ਜਿੰਨਾ ਵੀ ਹੋ ਸਕਦਾ ਯੋਰ ਲਾ ਕੇ ਦੁਕਾਨ ਤੇ ਕਾਬੂ ਪਾਇਆ ਔਰ ਇਹ ਸਵੇਰੇ ਅਸੀਂ ਐਸਡੀਓ ਸਾਹਿਬ ਨੂੰ ਮਿਲ ਲਗੇ ਆਂ ਐਸਿਓ ਸਾਹਿਬ ਨੇ ਪਹਿਲਾਂ ਤੇ ਸਾਨੂੰ ਗੱਲ ਸੁਣੀ ਪਰ ਜਦੋਂ ਉਹਨਾਂ ਨੇ ਐਕਸੀਅਨ ਫਾਰਮ ਲਾਇਆ ਤੇ ਐਕਸੀਅਨ ਦਾ ਰਵਈਆ ਜਿਹੜਾ ਬਹੁਤ ਗਰੂਟਲੀ ਸੀ ਐਕਸੀਅਨ ਦੀ ਲੈਂਗੁਏਜ ਜਿਹੜੀ ਸੁਣਨ ਵਾਲੀ ਨਹੀਂ ਸੀ ਉਹਨਾਂ ਦਾ ਕਹਿਣਾ ਕਿ ਇਹ ਦੁਕਾਨਾਂ ਸਾਡੇ ਗਾ ਕਿ ਨਹੀਂ ਸੜ ਗਈਆਂ ਸਾਡੇ ਕੋਲੋਂ ਨਹੀਂ ਹੁੰਦਾ ਕੰਮ ਅਸੀਂ ਇਹ ਗੱਲ ਪੁੱਛਣਾ ਚਾਹਦੇ ਹਾਂ ਕਿ ਜਿਸ ਦਿਨ ਤੁਸੀਂ 600 ਯੂਨਟ ਬੱਤੀ ਲੋਕਾਂ ਨੂੰ ਫ੍ਰੀ ਦਦੇ ਹੋ ਅਸੀਂ 14 ਰੁਪਏ ਯੂਨਟ ਦੰਨੇ ਆ ਤੇ ਸਾਡੇ ਪੈਸੇ ਨਾਲ ਤੁਸੀਂ ਬੱਤੀਆਂ ਫ੍ਰੀ ਦਵੋ ਤੇ 14 ਰੁਪਏ ਯੂਨਟ ਬਿਜਲੀ ਦੇ ਬਿੱਲ ਅਸੀਂ ਦਈਏ ਤੇ ਸਾਡੇ ਵਾਸਤੇ ਤਾਰ ਹੈ ਨਹੀਂ ਬੜੀ ਸ਼ਰਮ ਦੀ ਗੱਲ ਹੈ ਬਿਜਲੀ ਮੰਘਮੇ ਵਾਸਤੇ ਪੰਜਾਬ ਸਰਕਾਰ ਵਾਸਤੇ ਮੈਂ ਇਹ ਗੱਲ ਕਹਿਣਾ ਚਾਹਨਾ ਕਿ ਜੇ ਇਮੀਡੀਏਟਲੀ ਇਹ ਬਾਜ਼ਾਰ ਦੀਆਂ ਤਾਰਾਂ ਨਾ ਬਦਲੀਆਂ ਗਈਆਂ ਇਮੀਡੀਏਟਲੀ ਤਾਰਾਂ ਨਾ ਬਦਲੀਆਂ ਗਈਆਂ ਤਾਂ ਕੱਲ ਬਾਜ਼ਾਰ ਪੂਰਾ ਸ਼ਹਿਰ ਬੰਦ ਰਹੇਗਾ ਇਹ ਮੈਂ ਅਨਾਉਂਸਮੈਂਟ ਹੁਣੇ ਕਰ ਦਨਾ ਬਿਲਕੁਲ ਪੰਜਾਬ ਸਰਕਾਰ ਔਰ ਸਾਡਾ ਬਿਜਲੀ ਮੰਘਮਾ ਜ਼ਿੰਮੇਵਾਰ ਹੋਏਗਾ ਉਨੀ ਦੇਰ ਅਸੀਂ ਬਾਜ਼ਾਰ ਨਹੀਂ ਖੋਲਾਂਗੇ ਜਿੰਨੀ ਦੇਰ ਇਹ ਤਾਰਾਂ ਨਹੀਂ ਬਦਲਣਗੇ ਇਹਨਾਂ ਦੇ ਟੈਂਡਰ ਤਿੰਨ ਤਿੰਨ ਸਾਲ ਹੋ ਗਿਆ ਭਈ ਦੇ ਤਿੰਨ ਤਿੰਨ ਸਾਲ ਹੋ ਗਿਆ ਤਾਰਾਂ ਅੰਦਰ ਵੜਦੀਆਂ ਨੇ ਇਹ ਉਦੋਂ ਹੀ ਕੱਢਦੇ ਨੇ ਜਦੋਂ ਕਿਸੇ ਦਾ ਨੁਕਸਾਨ ਹੋ ਜਾਂਦਾ ਪਰ ਇਹ ਗੱਲ ਮੈਂ ਦੱਸ ਦੇਣਾ ਐਕਸੇ ਸਾਹਿਬ ਤੁਹਾਡੀ ਲੈਂਗੁਏਜ ਤੋਂ ਅਸੀਂ ਹਰਟ ਹੋਏ ਆ ਅੱਜ ਜਿਹੜਾ ਚੌਂਕ 'ਚ ਬੈਠੇ ਆ ਤੁਹਾਡੇ ਕਰਕੇ ਬੈਠੇ ਆ ਅੱਜ ਤੁਸੀਂ ਜਿੰਨੇ ਮਰਜ਼ੀ ਬਹਾਨੇ ਲਾਓ ਕਿ ਮੈਂ ਮੀਟਿੰਗ 'ਚ ਬੈਠਾ ਤੁਸੀਂ ਕਿੱਥੇ ਮੀਟਿੰਗ 'ਚ ਬੈਠੇ ਹੋ ਅਸੀਂ ਧੁੱਪ 'ਚ ਸੜਦੇ ਪਏ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਤੁਸੀਂ ਮੀਟਿੰਗ 2 ਮਿੰਟ ਬੰਦ ਕਰਕੇ ਨਹੀਂ ਆ ਸਕਦੇ ਤੁਹਾਡਾ ਗੁਰਦਾਸ ਪਰ ਦੇ ਵਿੱਚ ਕੱਲ ਤੁਹਾਡਾ ਘਰਾਓ ਵੀ ਕਰਨਾ ਜੇ ਤੁਹਾਡੇ ਦਫਤਰ ਦੇ ਅੱਗੇ ਵੀ ਬੈਣਾ ਜੇ ਤੁਹਾਡਾ ਰੋਟੀ ਪੜੀ ਬੰਦ ਕਰਨਾ ਜੇ ਜੇ ਸਾਡੀ ਰੋਟੀ ਰੋਜੀ ਨੂੰ ਹੱਥ ਪਿਆ ਤੇ ਬਖਸ਼ਾਂਗੇ ਤੁਹਾਨੂੰ ਵੀ ਇਹ ਬਿਲੀ ਮਹਿਕਮਾ ਨੋਟ ਕਰ ਰਵੇ ਲੈ ਫੋਨ ਤੇ ਗੱਲ ਵੀ ਹੋਈ ਹੈ ਸਾਰਿਆਂ ਨਾਲ ਰਾਤੀ ਕੋਈ ਮਦਦ ਭਾਗੀ ਘਟਨਾ ਹੋਈ ਹੈ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਅੱਗ ਲੱਗ ਗਈ ਹੈ ਤੇ ਪਰ ਉੱਥੇ ਜਿਹੜੀਆਂ ਸਾਡੀਆਂ ਕੇਬਲਾਂ ਆ ਸਾਡੀਆਂ ਕੇਬਲਾਂ ਇੱਕ ਸਾਈਡ ਤੇ ਆ ਪਰ ਚਲੋ ਬੰਦੇ ਦਾ ਨੁਕਸਾਨ ਹੋਇਆ ਉਹ ਬੜੀ ਮਾੜੀ ਗੱਲ ਹੈ ਕਿਸੇ ਦਾ ਨੁਕਸਾਨ ਅੱਗ ਕਰਕੇ ਨਹੀਂ ਹੋਣਾ ਚਾਹੀਦਾ ਸਾਡੇ ਜਿਹੜੇ ਬਾਜ਼ਾਰ ਦੇ ਵਿੱਚ ਕੰਮ ਚੱਲਦੇ ਆ ਆਲਰੇਡੀ ਐਸਟੀਮੇਟ ਪਾਸ ਹੈ ਸਾਡੀਆਂ ਕੇਬਲਾਂ ਜਿੱਦਾਂ 25 ਦੀਆਂ ਕੇਬਲਾਂ ਆ ਅਸੀਂ 50 ਦੀਆਂ ਕਰਦੇ ਆ 50 ਦੀਆਂ 95 ਕਰਾਂਗੇ ਉਹ ਕੰਮ ਜਿਹੜੇ ਆ ਮੇਰੇ ਕੋਲ ਆ ਕਾਗਜ਼ ਪਏ ਹੋਏ ਐਸਟੀਮੇਟ ਸਾਡੇ ਪਾਸ ਹੈ ਸਮਾਨ ਡਰਾ ਹੋਇਆ ਉਹ ਅਸੀਂ ਇਮੀਡੀਏਟਲੀ ਕੰਮ ਸ਼ੁਰੂ ਕਰਾਂਗੇ ਉਹ ਕਹਿੰਦਾ ਬੀ ਰਿਪੋਰਟ ਦੀ ਨਿਕਾਲੀ ਕਰੇ 60 ਸਿਰ ਹੋਵੇ ਤਾਂ ਲੱਗੀ ਆ ਨਹੀਂ ਦੇਖੋ ਉਹ ਤਾਂ ਤੁਸੀਂ ਨਿਰਪੱਖ ਇਨਕੁਆਰੀ ਹੋ ਜਾਵੇ ਤਾਂ ਤੁਹਾਨੂੰ ਵੀ ਪਤਾ ਲੱਗ ਜਾਣਾ ਜਿੱਧਰਲੇ ਪਾਸੇ ਦੁਕਾਨ ਤੇ ਜੋ ਮੇਰੇ ਕੋਲ ਹੁਣ ਇਨਪੋਰਟ ਆਈ ਮੈਂ ਆਪ ਮੌਕੇ ਤੇ ਨਹੀਂ ਗਿਆ ਜੋ ਮੇਰੇ ਕੋਲ ਰਿਪੋਰਟ ਆਈ ਹੈ ਜਿੱਧਰਲੇ ਪਾਸੇ ਅੱਗ ਲੱਗੀ ਹੈ ਉਧਰਲੇ ਪਾਸੇ ਸਾਡੀ ਤਾਰ ਵੀ ਲੰਨੀ ਮੀਟਰ ਦੂਜੀ ਪਾਈ ਮੀਟਰ ਦੂਜੀ ਸਾਡੀ ਲੱਗਾ ਹੈ ਇਹਨਾਂ ਦਾ ਇਜਾਮ ਹੈ ਕਿ ਤੁਹਾਡੇ ਲੋ ਆਪਸ਼ਬਦੀ ਵੀ ਬੋਲੀ ਗਈ ਹੈ ਜਵਾਹਰਾਂ ਦਾ ਜੀ ਨਹੀਂ ਮੇਰੇ ਵੱਲੋਂ ਨਹੀਂ ਜੇ ਕਿਸੇ ਨੇ ਕੋਈ ਵੱਧ ਘੱਟ ਕਿਸੇ ਨੇ ਕਹੀ ਹੈ ਉਹਦਾ ਚਲੋ ਮੈਂ ਵੀ ਮਾਫੀ ਮੰਗ ਲੈਣਾ ਆਪਾਂ ਨੂੰ ਕਿਸੇ ਨਾਲ ਗਲਤ ਕਿਉਂ ਬੋਲਣਾ ਨਹੀਂ ਬੋਲਣਾ ਨਹੀਂ ਬੋਲਣਾ ਚਲੋ ਜੀ ਤਾਂ ਟੁੱਟੀ ਵੀ ਕੇਵਲ ਵੱਡੀ 2 ਮਹੀਨੇ ਹੋ ਗਏ ਪਾਣੀ ਪਈ ਉਹ ਕਿ ਡਿਕੜੇ ਬੰਦੇ ਮਰਨਗੇ ਫਿਰ ਕਿਉਂ ਕਾਰਵਾਈ ਕਰਨੀ ਹੈ ਉਹ ਚੈੱਕ ਕਰਾ ਦਿੰਦੇ ਆ ਜੀ ਉਹ ਦੋ ਜਗ੍ਹਾ ਵੈਕਸੀਨ ਸਾਹਿਬ ਇੱਕ ਜਦੋਂ ਵੀ ਫਾਇਰ ਬ੍ਰਿਗੇਡ ਦੇ ਅੰਦਰ ਗੱਡੀ ਜਾਂਦੀ ਆ ਉਹ ਨਹੀਂ ਜਾ ਸਕਦੀ ਉਹਨੂੰ ਆਪਾਂ ਛੋਟੀਆਂ ਨਾਲ ਤਾਂ ਕਰਦੇ ਆ ਇਹ ਸ਼ਵਾਸ਼ਣ ਦਵਾ ਕੇ ਜਾਉ ਉਹ ਕਿ ਇਵਨ ਦੈਨ ਕਿ ਫਾਇਰ ਬ੍ਰਿਗੇਡ ਦੀ ਗੱਡੀ ਦੇ ਅੰਦਰ ਚਲਾ ਜਾਏ ਪਹਿਲੀ ਗੱਲ ਵਿੱਚ ਨੇ ਆਪਣੀ ਹੋਈ ਨਾ ਜਦੋਂ ਪਿਛਲੇ ਬਾਰੇ ਹੋਦੀ ਆ ਤੇ ਉੱਥੇ ਗੱਡੀ ਗੱਡੀ ਤੇ ਪਹੁੰਚਣੀ ਨਹੀਂ ਜਾਂਦੀ ਜਦੋਂ ਪਿਛਲੇ ਬਾਰੇ ਅੱਗ ਲੱਗੀ ਸੀ ਉਹਦਾ ਪਾੜਾ ਸਾਹਿਬ ਦਾ ਮੈਨੂੰ ਫੋਨ ਆਇਆ ਸੀਗਾ ਪਰ ਆਪਾਂ ਕੀਤਾ ਕੁਝ ਨਹੀਂ ਨੀ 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 ਗੱਲ ਉਹ ਪਾੜਾ ਸਾਹਿਬ ਦਾ ਆਇਆ ਉਹ ਦੂਜੀ ਪਾਰਟੀ ਦੇ ਸੀ ਆਪਾਂ ਤੇ ਲੱਥੇ ਦਾ ਸਮਾਨ ਵਾਪਸ ਭੇਜਤਾ ਸੀ ਮੇਰੀ ਗੱਲ ਸੁਣੋ ਸ਼ਿਆਦਾ ਦਾ ਨਾਲ ਸਮਾਨ ਆਇਆ ਮੇਰੀ ਤਾਂ ਨਹੀਂ ਗੱਲ ਨਹੀਂ ਸ਼ਿਆਦਾ ਦਾ ਇਹਨਾਂ ਨੇ ਲੱਧਿਆ ਸਮਾਨ ਉੱਥੇ ਟਰਾਂਸਫਾਰਮਰ ਦੇ ਤਾਰਾਂ ਵਾਪਸ ਚੱਕ ਲਿਆ ਕਿ ਉਹ ਐਮਐਲਏ ਨੇ ਪਾਸ ਕਰਾਇਆ ਬਰਦਾਰੀ ਹੁਣੇ ਜਾ ਕੇ ਚਲੋ ਜਓ ਤਾਰ 30 ਡੀ ਵੱਡੀ ਟੁੱਟ ਕੇ ਦੋ ਮਹੀਨੇ ਦੀ ਤੁਸੀਂ ਉੱਥੇ ਕੀ ਵੇਖਣਾ ਇੱਥੇ ਵੇਖਣਾ ਕੀ ਹਾਲਾਤ ਇਹਨਾਂ ਦੀ ਜਿਹੜੀਆਂ ਤਾਰਾਂ ਨੀਵੀਆਂ ਦੀ ਗੱਲ ਐਕਸ਼ਨ ਸਾਹਿਬ ਪਹਿਲੀ ਗੱਲ ਜਿਹੜਾ ਇਹਨਾਂ ਨੇ ਐਸਟੀਮੇਟ ਦੱਸ ਰਹੇ ਨੇ ਉਹ ਚ ਲਈ ਇਹਨਾਂ ਨੇ 50 ਦੀ ਕੇਵਲ 50 ਦੀ ਜਿਹੜੀ ਕੇਵਲ ਆ ਉਹ ਸਫੀਸ਼ੈਂਟ ਨਹੀਂ ਉਹਨੂੰ ਤੁਸੀਂ ਜਿਹੜਾ ਵਾ ਐਸਟੀਮੇਟ ਰਿਵਾਈਜ਼ ਕਰੋ 95 ਦੀ ਪਾਓ ਤਾਂ ਜੋ ਵਾਰ-ਵਾਰ ਵਾਰ-ਵਾਰ ਇਹ ਜਿਹੜੀਆਂ ਘਟਨਾਵਾਂ ਲੋਡ ਵਧਾਏ ਨੇ ਲੋਕਾਂ ਨੇ ਗਰਮੀ ਦੇ ਸੀਜ਼ਨ 'ਚ ਜਿਹੜਾ ਵੈਸੇ ਓਵਰਲੋਡ ਹੋਇਆ ਹੁੰਦਾ ਉਹਨੂੰ ਤਾਰਾਂ ਜਿਹੜੀਆਂ ਉਹ ਪਾਉਂਦੇ ਹਾਂ ਹੁਣ ਅਸਸ਼ਣ ਕੀ ਦਿੱਤਾ ਕਿੰਨੇ ਦਿਨਾਂ 'ਚ ਕੰਮ ਕਰ ਰਹੇ ਹੋ ਸਰ ਜਿੱਥੇ ਰਾਤੀ ਅੱਗ ਲੱਗੀ ਉੱਥੇ ਤਾਂ ਤਾਰਾਂ ਅੱਜ ਉਹਨਾਂ ਨੂੰ ਕਹਿ ਦਿੱਤਾ ਚੇਂਜ ਕਰਨ ਨੂੰ ਸਾਡੀਆਂ ਬਾਕੀ 1 ਹਫ਼ਤੇ ਦੇ ਵਿੱਚ ਕੰਮ ਸ਼ੁਰੂ ਕਰ ਦੇਵਾਂਗੇ ਠੀਕ ਹੈ